ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਲੋਕ ਕਹਿੰਦੇ ਹੁੰਦੇ ਨੇ ਵੀ ਭੇਡ ਚਾਲ, ਇਹ ਭੇਡ ਚਾਲ ਸੱਚਮੁੱਚ ਹੀ ਹੁੰਦੀ ਹੈ ਵੀ ਜਿਹੜਾ ਦੇਖੋ ਦੇਖੀ ਕੰਮ ਕਰੀ ਜਾਣਾ, ਇੱਕ ਦੇ ਲੋੜ ਹੁੰਦੀ ਹੈ, ਦੂਜੇ ਨੇ ਦੇਖ ਕੇ ਹੀ ਕਰੀ ਜਾਣਾ ਵੀ ਉਹਨੇ ਐਂ ਕਰਿਆ, ਮੈਂ ਵੀ ਐਂ ਕਰਾਂ, ਐਂ ਸਾਰਾ ਪਿੰਡ ਕਰ ਲੈਂਦਾ, ਇਹਨੂੰ ਭੇਡ ਚਾਲ ਕਿਹਾ ਜਾਂਦਾ। ਤਾਂ ਅੱਜ ਮੈਂ ਤੁਹਾਨੂੰ ਬਾਤ ਵੀ ਇਹੀ ਜਿਹੀ ਸੁਣਾਉਣ ਲੱਗੀ ਹਾਂ। ਇੱਕ ਭਾਈ ਬਜ਼ੁਰਗ ਸੀਗੇ ਸੀਗਾ, ਉਹਨਾਂ ਨੇ ਬਾਪੂ ਨੇ ਕਪਾਹ ਬੀਜੀ ਹੋਈ ਸੀ। ਤਾਂ ਜਦੋਂ ਅੱਸੂ ਗੱਤੇ 'ਚ ਕਪਾਹ ਖਿੜਦੀ ਹੈ, ਅੱਗੇ ਆਮ ਹੀ ਹਰੇਕ ਘਰ ਕਪਾਹ ਬੀਜਦਾ ਹੁੰਦਾ, ਕਪਾਹ ਦੀ ਫਸਲ ਜ਼ਿਆਦਾ ਹੁੰਦੀ ਅੱਗੇ, ਆਹ ਜੀਰੀਆਂ ਤਾਂ ਉਦੋਂ ਹੈ ਹੀ ਨਹੀਂ ਸੀਗੀਆਂ। ਮੱਕੀਆਂ, ਛੋਲੇ, ਕਣਕਾਂ, ਕਪਾਹਾਂ, ਇਹੀ ਜਿਹੀ ਚੀਜ਼ਾਂ, ਜਵਾਰ, ਬਾਜਰੇ, ਤਿਲ ਹੁੰਦੇ ਨਿਰੀ ਹੁੰਦੇ ਤਿਲ ਕਪਾਹ ਦੇ ਵਿੱਚ, ਵੱਟਾਂ 'ਤੇ ਤਿਲ ਹੁੰਦੇ ਨਿਰੇ, ਅੱਡਾਂ ਕੱਢੀਆਂ। ਤਾਂ ਭਾਈ ਉਹ ਜਦੋਂ ਕਪਾਹ ਖਿੜੀ ਪਈ ਹੈ ਬਹੁਤ, ਚੁਗਾ ਵੀ ਕੋਈ ਮਿਲਦੀ ਨਹੀਂ, ਸਾਰੇ ਫਿਰਿਆ ਆ ਬੁੜਾ। ਬੁੜੀ ਨੂੰ ਕਹਿੰਦਾ ਹੁਣ ਕੀ ਕਰੀਏ? ਬੁੜੀ ਕਹਿੰਦੀ ਲੈ ਵੀ ਆਪਾਂ ਹੁਣ ਤਾਂ ਕਹਿੰਦੀ ਕੋਈ ਬੀੜੀ ਵਾਲਾ ਵੀ ਨਹੀਂ ਮਿਲਣਾ। ਬੀੜੀ ਦਾ ਮਤਲਬ ਹੁੰਦਾ ਵੀ ਜਿਵੇਂ ਗੁਆਂਢੀਆਂ ਨਾਲ ਜਾਂ ਪਿੰਡ 'ਚ ਕਿਸੇ ਨਾਲ ਵੀ, ਵੀ ਭਾਈ ਹੁਣ ਚਾਰ ਦਿਨ ਅਸੀਂ ਤੁਹਾਡੇ ਕੰਮ 'ਤੇ ਲਵਾਉਂਦੇ ਹਾਂ, ਤੁਹਾਡੀ ਕਪਾਹ ਚੁਗਾਉਂਦੇ ਹਾਂ ਜਾਂ ਮੱਕੀ ਤੜਾਉਂਦੇ ਹਾਂ, ਤੁਸੀਂ ਫਿਰ ਚਾਰ ਦਿਨ ਸਾਡਾ ਸਾਡੀ ਕਪਾਹ ਚੁਗਾ ਦਿਓ। ਉਹਨੂੰ ਕਹਿੰਦੇ ਹੁੰਦੇ ਬੀੜੀ, ਵੀ ਦੋ ਦਿਨ ਮੈਂ ਤੁਹਾਡਾ ਕੰਮ ਕਰਾਉਂਗੀ, ਫਿਰ ਤੂੰ ਦੋ ਦਿਨ ਮੇਰਾ ਕਰਾ ਦੀਂ। ਉਹ ਹੁੰਦੀ ਬੀੜੀ 'ਤੇ ਜਾਣਾ। ਉਹ ਕਹਿੰਦੀ ਚੱਲ ਮੈਂ ਦੇਖਦੀ ਹਾਂ। ਕਹਿੰਦੀ ਭਾਈ ਉਹ ਤਾਂ ਦਸ ਵੀਹ ਬੰਦੇ ਇਕੱਠੇ ਕਰ ਲਏ ਬੁੜੀ ਨੇ ਤਾਂ ਹੀ, ਸਾਰੇ ਜਿਹੜੇ ਖੇਤੀ ਪੱਤੀ ਨਹੀਂ ਵੀ ਵਿੱਚ ਕਰਦੇ ਸੀ, ਨਿਆਣੇ ਸਿਆਣੇ। ਕਹਿੰਦੀ ਕੁੜੇ ਸਾਡੇ ਕਹਿੰਦੀ ਕਪਾਹ ਖਿੜੀ ਪਈ ਆ, ਖਰਾਬ ਹੁੰਦੀ ਆ, ਕਹਿੰਦੀ ਸਾਡੇ ਕਪਾਹ ਚੁਗਾ ਦਿਓ। ਕਹਿੰਦੇ ਕੀ ਖਵਾਵੇਂਗੀ ਸਾਨੂੰ? ਕਹਿੰਦੀ ਦੱਸੋ ਕੀ ਖਾਣਾ? ਭਾਈ ਕੁੜੀਆਂ ਕਿੱਤਰੀਆਂ ਜਵਾਕ ਜੱਲੇ ਜੇ ਕਹਿੰਦੇ ਅਸੀਂ ਤਾਂ ਗੁਲਗੁਲੇ ਖਾਣੇ ਨੇ। ਅੱਗੇ ਭਾਈ ਗੁਲਗੁਲਿਆਂ ਮੱਠੀਆਂ ਤੱਕ ਹੀ ਜ਼ੋਰ ਹੁੰਦਾ, ਪਕੌੜੇ ਬਣਾ ਲੈਂਦੇ, ਪਤੌੜ ਕਹਿੰਦੇ ਹੁੰਦੇ, ਗੁਲਗੁਲੇ ਲਾ ਲਏ, ਪਤੌੜ ਲਾ ਲਏ, ਮੱਠੀਆਂ ਲਾ ਲੈਂਦੇ। ਉਹ ਵੀ ਦੀਵਾਲੀ ਨੂੰ ਲੱਡੂ ਜਲੇਬੀਆਂ ਤਾਂ ਜਿਹੜੇ ਤਕੜੇ ਬੰਦੇ ਹੁੰਦੇ ਉਹ ਹਲਵਾਈ ਬਿਠਾਉਂਦੇ, ਪੰਜ ਕਿੱਲੋ ਦੇ ਲੱਡੂ, ਪੰਜ ਕਿੱਲੋ ਦੀਆਂ ਜਲੇਬੀਆਂ। ਅਸੀਂ ਵੀ ਲਹਾਉਂਦੇ ਰਹੇ ਹਾਂ ਜਦੋਂ ਛੋਟੇ ਹੁੰਦੇ ਸਾਡੇ ਵੀ, ਜਾਣੀ ਆਮ ਘਰ ਨਹੀਂ ਸੀ ਲਹਾਉਂਦੇ ਹੁੰਦੇ, ਕਿਉਂ ਗਰੀਬੀ ਬਾਹਲੀ ਹੁੰਦੀ ਅਤੇ ਪੈਸਾ ਹੌਲ ਇੰਨਾ, ਜਿਵੇਂ ਹੁਣ ਪੈਸਾ ਬਣਦਾ, ਪੈਸਾ ਇੰਨਾ ਬਣਦਾ ਨਹੀਂ ਸੀ ਹੁੰਦਾ ਉਦੋਂ। ਸਮਾਨ ਵੀ ਸਸਤਾ ਇਸੇ ਲਈ ਹੁੰਦਾ, ਪੈਸਾ ਹੁੰਦਾ ਹੀ ਨਹੀਂ ਸੀ। ਹੁਣ ਪੈਸਾ ਵੱਧ ਬਣਦਾ, ਚੀਜ਼ਾਂ ਵੀ ਅਸਮਾਨਾਂ ਨੂੰ ਚੜ੍ਹੀਆਂ ਪਈਆਂ ਨੇ, ਰੇਟ ਹਰੇਕ ਚੀਜ਼ ਦਾ।
ਤਾਂ ਭਾਈ ਕਹਿੰਦੇ ਅਸੀਂ ਤਾਂ ਗੁਲਗੁਲੇ ਖਾਣੇ ਨੇ। ਉਹ ਭਾਈ ਉਹਨੇ ਪੰਦਰਾਂ ਵੀਹ ਬੰਦੇ ਇਕੱਠੇ ਕਰਕੇ ਕਹਿੰਦੇ ਤੜਕੇ ਮੂੰਹ ਨੇਰੇ ਜਾਇਓ, ਮੈਂ ਗੁਲਗੁਲੇ ਪਕਾ ਕੇ ਲਿਆਊਂ। ਬਾਗੇ ਜੀ ਕਪਾਹ ਚੁਗਣ ਉਹਨਾਂ ਦੇ। ਤਾਂ ਬੁੜੀ ਨੇ ਤਾਂ ਭਾਈ ਲਾਹ ਲਾਹ ਕੇ ਹਨੇਰੇ ਹੀ ਉੱਠ ਕੇ ਦੋ ਵਜੇ ਗੁਲਗੁਲਿਆਂ ਦਾ ਟੋਕਰਾ ਭਰ ਲਿਆ। ਭਰ ਕੇ ਟੋਕਰਾ, ਘੜਾ ਭਰ ਲਿਆ ਪਾਣੀ ਦਾ, ਵਿਚਾਲੇ ਧਰ ਕੇ, ਸਿਰ 'ਤੇ ਧਰ ਕੇ ਟੋਕਰਾ, ਬੁੜੀ ਤਾਂ ਚੱਲ ਪਈ ਖੇਤ ਨੂੰ। ਜਦੋਂ ਗਈ ਤਾਂ ਇੱਕ ਖੇਤ ਉਹਨਾਂ ਦਾ ਰਾਹ 'ਚ ਆਉਂਦਾ ਸੀ, ਉਦੋਂ ਗਾਹਾਂ ਜਾ ਕੇ ਹੋਰ ਖੇਤ ਸੀ ਜਿੱਥੇ ਕਪਾਹ ਬੀਜੀ ਹੋਈ ਸੀ। ਤਾਂ ਜਿਹੜਾ ਰਸਤੇ 'ਚ ਖੇਤ ਆਉਂਦਾ ਸੀ, ਉੱਥੇ ਪੂਲਿਆਂ ਦੇ ਬੂਝੇ 'ਚ ਖੜ੍ਹੇ ਤੇ ਬੁੜੀ ਕਹਿੰਦੀ ਲੈ ਮੈਂ, ਉਦੋਂ ਗਰਮੀ ਹੁੰਦੀ ਆ ਉਹਨਾਂ ਦਿਨਾਂ 'ਚ, ਕਹਿੰਦੀ ਵੀ ਮੈਂ ਉਰੇ ਨਾਲੇ ਤਾਂ ਪਾਣੀ ਪੀ ਲੈਂਦੀ ਹਾਂ ਬਹਿ ਕੇ, ਨਾਲੇ ਕਹਿੰਦੀ ਦਮ ਜਿਹਾ ਲੈ ਲੈਂਦੀ ਹਾਂ ਬਿੰਦ ਝੱਟ, ਵੀ ਫੇਰ ਜਾਂਦੀ ਹਾਂ ਦਸ ਮਿੰਟ ਬਾਅਦ। ਭਾਈ ਉਹਨੇ ਬੋਚ ਕੇ ਟੋਕਰਾ ਲਾਹ ਲਿਆ, ਉਹਨੇ ਗਲਾਸ ਚੱਕਿਆ, ਪਾਣੀ ਪਾਇਆ ਮੱਗੀ 'ਚੋਂ, ਘੜੇ 'ਚੋਂ, ਓਕ ਨਾਲ ਪਾਣੀ ਪੀ ਲਿਆ। ਜਦੋਂ ਬੁੱਕ ਨਾਲ ਪਾਣੀ ਪੀਂਦੇ ਹਾਂ ਤਾਂ ਉਹ ਹੇਠਾਂ ਡੁੱਲਦਾ ਵੀ ਹੈ। ਚਲੋ ਜੀ, ਪਾਣੀ ਪੀਤਾ, ਦਮ ਕਰ ਲਿਆ। ਜਦੋਂ ਚੱਕਣ ਲੱਗੀ ਟੋਕਰਾ, ਚੁਕਾਉਣ ਵਾਲਾ ਤਾਂ ਕੋਈ ਹੈ ਨਹੀਂ ਤੀ। ਜਦੋਂ ਚੱਕਣ ਲੱਗੀ ਆਪਦੇ ਆਪ ਹੀ ਉਹਨੇ ਜਦੋਂ ਚੱਕਿਆ ਟੋਕਰਾ ਤਾਂ ਉੱਠਣ ਲੱਗੀ ਸਿਰ 'ਤੇ ਧਰ ਕੇ, ਭਾਈ ਤੇ ਚਾਰ ਪੰਜ ਗੁਲਗੁਲੇ ਡਿੱਗ ਪਏ ਜਿੱਥੇ ਪਾਣੀ ਡੁੱਲਿਆ ਹੋਇਆ ਸੀ। ਡਿੱਗੇ ਹੋਏ ਗੁਲਗੁਲੇ ਉਹਨੇ ਬੁੱਢੀ ਨੇ ਦੇਖ ਲਏ। ਉਹ ਕਹਿੰਦੀ ਲੈ ਇਹਨਾਂ ਨੂੰ ਤਾਂ ਹੁਣ ਮਿੱਟੀ ਲੱਗ ਗਈ, ਚੱਲ ਮੈਂ ਕੀ ਕਰਨੇ ਨੇ। ਬਾਗੀ ਭਾਈ, ਉਹ ਤਾਂ ਬਾਗੀ ਆਪਦੇ ਖੇਤ ਕਪਾਹ ਵਾਲਿਆਂ ਕੋਲੇ ਰਜਾ ਤੇ ਉਹ ਤਾਂ ਗੁਲਗੁਲਿਆਂ ਨਾਲ ਕਪਾਹ ਲਈ ਚੁਗ। ਤਾਂ ਉੱਥੋਂ ਦੀ ਜਿੱਥੇ ਉਹਦੇ ਗੁਲਗੁਲੇ ਡਿੱਗੇ ਤੇ ਪਾਣੀ ਪੀਤਾ ਤੀ ਉਹਨੇ, ਕੋਈ ਵਿਆਹ ਜਾ ਕੇ ਆਏ ਸੀ, ਕਾਰ ਦੇ ਵਿੱਚ ਜਾ ਰਹੇ ਨੇ। ਉਹਨਾਂ ਨੇ ਦੇਖ ਲਿਆ ਵਿੱਚ ਦੀ ਵੀ ਆਹ ਪਾਣੀ ਹੈ ਪਾਇਆ ਹੋਇਆ, ਨਾਲੇ ਜਲ ਛਿੜਕਿਆ ਹੋਇਆ, ਨਾਲੇ ਗੁਲਗੁਲੇ। ਦੂਜਿਆਂ ਨੂੰ ਕਹਿੰਦਾ ਕੋਈ ਵਧੀਆ ਮੰਨਤ ਵਾਲਾ ਥਾਂ ਹੋਣਾ, ਕਹਿੰਦਾ ਇਹ, ਕਹਿੰਦਾ ਜੇ ਆਪਾਂ ਨਾ ਮੱਥਾ ਟੇਕ ਲਈਏ ਉਰੇ। ਉਹ ਸਾਰੇ ਕਹਿੰਦੇ ਹਾਂ ਲੈ ਚੱਲ ਟੇਕ ਲਓ। ਜਦੋਂ ਉਤਰੇ ਕਹਿੰਦੇ ਇੱਥੇ ਤਾਂ ਗੁਲਗੁਲੇ ਨੇ। ਉਹ ਕਹਿੰਦਾ ਫੇਰ ਕੀ ਹੋ ਗਿਆ, ਆਪਣੇ ਕੋਲ ਲੱਡੂ ਨੇ, ਆਪਾਂ ਲੱਡੂ ਚੜ੍ਹਾ ਦਿਓ। ਕਹਿੰਦੇ ਪਾਣੀ ਕਿੱਥੋਂ? ਪਾਣੀ ਕਹਿੰਦਾ ਉੱਥੇ ਉਹਦੇ ਸਾਹਮਣੇ ਦੀਂਦਾ ਛੱਪੜੀ 'ਚ, ਕਹਿੰਦਾ ਉੱਥੋਂ ਲਿਆ ਕੇ ਪਾਣੀ ਪਾ ਦੇ। ਛੱਪੜੀ 'ਚੋਂ ਭਾਈ ਪਾਣੀ ਪੜਾ ਪਾਤਾ ਉੱਥੇ, ਭਾਈ ਪੰਜ ਚਾਰ ਲੱਡੂ ਧਰਤੇ, ਮੱਥਾ ਟੇਕਿਆ, ਬਾਗੇ। ਇੰਨੇ ਭਾਈ ਇੱਕ ਹੋਰ ਆ ਗਏ, ਰੇੜਾ ਰੇਹੜੀ ਹੁੰਦੀ ਅੱਗੇ ਗੱਡੇ ਰੇਹੜੀਆਂ ਹੁੰਦੀਆਂ, ਵਿਆਹ ਜਾਂਦੇ ਹੁੰਦੇ ਗੱਡੇ ਰੇਹੜੀਆਂ 'ਚ। ਭਾਈ ਉਹ ਰੇਹੜੀ ਭਰੀ ਹੋਈ ਆ ਗਈ ਮੇਲ ਗੇਲ ਦੀ, ਉਹ ਵੀ ਵਿਆਹ ਜਾ ਕੇ ਆਏ। ਉਹ ਵੀ ਸਾਰੇ ਉੱਤਰ ਗਏ, ਕਹਿੰਦੇ ਜੀ ਇਹ ਤਾਂ ਮੰਨਤ ਵਾਲਾ ਥਾਂ ਹੈ ਕੋਈ, ਲੱਡੂ ਚੜ੍ਹੇ ਹੋਏ ਨੇ, ਜਲ ਚੜ੍ਹਿਆ ਹੋਇਆ, ਗੁਲਗੁਲੇ ਚੜ੍ਹੇ ਹੋਏ ਨੇ। ਕਹਿੰਦੇ ਲੈ ਆਪਾਂ ਵੀ ਚੜ੍ਹਾ ਦਿਓ, ਮੱਥਾ ਟੇਕ ਲਓ, ਚੰਗੀ ਜਗ੍ਹਾ ਹੈ। ਭਾਈ ਉਹਨਾਂ ਨੇ ਵੀ ਉਵੇਂ ਹੀ ਕਰਿਆ, ਪਾਣੀ ਲਿਆ ਕੇ ਛੱਪੜੀ 'ਚੋਂ ਪਾਤਾ, ਪੰਜ ਸੱਤ ਗੁਲਗੁਲੇ ਚੜ੍ਹਾ, ਲੱਡੂ ਚੜ੍ਹਾ ਤੇ ਨਾਲ ਕਹਿੰਦੇ ਆਪਾਂ ਮੱਥਾ, ਰੁਪਈਏ ਹੈਗੇ ਨੇ ਸਭ ਲਵੇ, ਪੰਜ ਦੋ ਦੋ ਚਾਰ ਚਾਰ ਇੱਕ ਇੱਕ ਰੁਪਈਆ ਟੇਕ ਦੋ, ਅੱਗੇ ਤਾਂ ਅਠਿਆਨੀਆਂ ਚੁਆਨੀਆਂ ਇੱਕ ਇੱਕ ਰੁਪਈਆ ਹੀ ਹੁੰਦਾ। ਚੱਲ ਭਾਈ ਉਹ ਰੁਪਈਆਂ ਦਾ ਵਿੱਚ ਮੱਥਾ ਟੇਕਤਾ।
ਉਹ ਵੀ ਵਗ ਗਏ। ਤਾਂ ਇੰਨੇ ਨੂੰ ਭਾਈ ਉੱਥੇ ਇੱਕ ਰਾਤ ਨੂੰ ਡਾਕੂ ਡੂਕੂ ਫਿਰਦੇ ਹੁੰਦੇ, ਅੱਗੇ ਤਾਂ ਆਮ ਪਿੰਡਾਂ 'ਚ ਹੀ ਫਿਰੀ ਜਾਂਦੇ ਹੁੰਦੇ ਰਾਤਾਂ ਨੂੰ। ਉਹ ਪਿੰਡਾਂ ਦੇ ਵਿੱਚ ਹੀ ਬੰਦੇ ਹੁੰਦੇ ਜਿਹੜੇ ਡਕੈਤੀ ਹੁੰਦੇ। ਚੱਲ ਭਾਈ ਉਹ ਡਾਕੂ ਲੰਘਣ ਲੱਗੇ, ਉਹਨਾਂ ਨੇ ਦੇਖਿਆ ਵੀ ਇਹ ਲੱਡੂ, ਪੈਸੇ, ਜਲ ਚੜ੍ਹਿਆ ਹੋਇਆ, ਗੁਲਗੁਲੇ ਨੇ, ਵੀ ਕੋਈ ਪੂਲਿਆਂ ਦਾ ਦੀ ਮੰਨਤਾ ਹੋਣੀ ਹੈ ਇੱਥੇ ਕੋਈ। ਉਹ ਇੱਕ ਕਹਿੰਦਾ ਆਪਾਂ ਕਹਿੰਦਾ ਏਡੇ ਏਡੇ ਚੋਰੀਆਂ ਕਰਦੇ ਹਾਂ, ਕਹਿੰਦਾ ਖਬਰ ਹੈ ਅੱਜ ਆਪਾਂ ਨੂੰ ਵੱਡਾ ਹੱਥ ਲੱਗ ਜੇ ਕੋਈ ਮਾਲ, ਕਹਿੰਦਾ ਆਪਾਂ ਵੀ ਚੜ੍ਹਾ ਦਿਓ ਕੁਛ। ਉਹ ਕਹਿੰਦਾ ਕੀ ਚੜਾ ਆਪਾਂ ਕੀ ਚੜ੍ਹਾਈਏ? ਕਹਿੰਦਾ ਨਾਲੇ ਪੈਸੇ ਚੜ੍ਹਾ ਦਿਓ, ਕਹਿੰਦਾ ਇੱਕ ਅੱਧੀ ਟੂਮ ਧਰ ਦਿਓ ਤਾਂ ਕੀ ਹੈ। ਉਹਨਾਂ ਨੇ ਭਾਈ ਉੱਥੇ ਰੁਮਾਲ ਜਿਹਾ ਵਿਛਾ ਕੇ ਉਹਦੇ 'ਤੇ ਦੋ ਚਾਰ ਟੂਮਾਂ ਧਰਤੀਆਂ, ਪੈਸੇ ਚੜ੍ਹਾ ਤੇ, ਮੱਥਾ ਟੇਕ ਕੇ ਵੀਰ ਉਹ ਵੀ ਵਗ ਗਏ। ਗਏ ਹੋਏ ਤਾਂ ਭਾਈ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਦੁਨੀਆ ਤਾਂ ਉੱਥੇ ਢੇਰ ਲਾਤਾ ਰੁਪਈਆਂ ਦਾ ਆਉਣ ਲੱਗ ਗਏ। ਤਾਂ ਇੰਨੇ ਨੂੰ ਭਾਈ ਰਾਜੇ ਨੂੰ ਪਤਾ ਲੱਗ ਗਿਆ ਵੀ ਫਲਾਣੇ ਥਾਵੇਂ ਮੰਨਤ ਹੈ। ਉਹ ਰਾਜਾ ਇੱਕ ਦਿਨ ਲੰਘਿਆ ਜਾਂਦਾ, ਕਹਿੰਦਾ ਲੈ ਮੈਨੂੰ ਕੀ, ਮੇਰਾ ਕੀ ਜ਼ੋਰ ਲੱਗਦਾ, ਕਹਿੰਦਾ ਮੈਂ ਵੀ ਮੱਥਾ ਟੇਕ ਲੈਂਦਾ। ਅਤੇ ਭਾਈ ਜਦੋਂ ਉਹਨੇ ਉਹ ਉਤਰਿਆ, ਮੋਹਰਾਂ ਧਰਤੀਆਂ, ਮੋਹਰਾਂ ਧਰ ਕੇ ਮੱਥਾ ਟੇਕਿਆ ਰਾਜੇ ਨੇ। ਕਹਿੰਦਾ ਹੇ ਪੂਲੇ ਦੇਵਤਾ ਜੀ, ਕਹਿੰਦਾ ਮੈਂ ਭਗਵਾਨ ਤੇਰੀ ਇੱਥੇ ਸਮਾਧ ਬਣਾਊਂਗਾ, ਕਹਿੰਦਾ ਤੂੰ ਮੈਨੂੰ ਵੀ ਤੰਦਰੁਸਤੀ ਦੇਈਂ, ਚੰਗੇ ਚੰਗੇ ਫੈਸਲੇ ਕਰਾਈਂ ਮੈਤੋਂ, ਮੈਨੂੰ ਹੋਰ ਤਰੱਕੀਆਂ ਬਖਸ਼ੀਂ, ਕਹਿੰਦਾ ਤੇਰੀ ਸਮਾਧ ਬਣਾਊਂਗਾ ਫਿਰ ਮੈਂ। ਚਲੋ ਭਾਈ ਉਹਨੇ ਤਾਂ ਜਦੋਂ ਗਾਹਾਂ ਰਾ ਉਹ ਘਰੇ ਗਿਆ ਰਾਜਾ, ਉਹਦੇ ਘਰੇ ਤੀ ਹਾਥੀ, ਹਥਣੀ ਰੱਖੀ ਹੋਈ, ਹਥਣੀ ਨੇ ਸੂਣਾ ਸੀ। ਤਾਂ ਜਾਂਦੇ ਨੂੰ ਹਥਣੀ ਸੂ ਪਈ, ਹਥਣੀ ਨੇ ਦੋ ਬੱਚੇ ਦੇ ਤੇ। ਦਿੱਤੇ ਹੋਏ ਕਹਿੰਦਾ ਆਹਾ ਆਹਾ, ਕਹਿੰਦਾ ਮੈਂ ਤਾਂ ਕਹਿੰਦਾ ਹੁਣੀ ਵੀ ਮੱਥਾ ਟੇਕ ਕੇ ਆਇਆ ਉੱਥੇ ਪੂਲੇ ਦੇਵਤਾ ਜੀਆਂ ਨੂੰ, ਕਹਿੰਦਾ ਹਥਣੀ ਨੇ ਤਾਂ ਦੋ ਬੱਚੇ ਦੇ ਤੇ, ਕਹਿੰਦਾ ਬੜਾ ਫਾਇਦਾ ਹੋਇਆ ਆਪਾਂ ਨੂੰ ਤਾਂ, ਕਹਿੰਦਾ ਮਿੰਟ 'ਚ ਹੀ ਕਹਿੰਦਾ ਮੇਰੀ ਤਾਂ ਅਰਦਾਸ ਸੁਣ ਲਈ। ਕਹਿੰਦਾ ਵੀ ਮੈਂ ਤਾਂ ਉੱਥੇ ਕਹਿੰਦਾ ਸਮਾਧ ਸੁੱਖ ਕੇ ਆਇਆ, ਮੈਂ ਤਾਂ ਸਮਾਧ ਬਣਾਉਣਾ। ਸਮਾਧ ਬਣਾਤੀ ਭਾਈ, ਕਮਰਾ ਪਾਤਾ ਉਹਨੇ ਤਾਂ ਰਾਜੇ ਨੇ ਉੱਥੇ ਉਹ ਜਗ੍ਹਾ 'ਤੇ ਪੂਲਿਆਂ ਵਾਲੀ ਦੇ ਪੂਲਿਆਂ ਨੂੰ ਵਿੱਚ ਰੱਖ ਕੇ ਆਲੇ ਦੁਆਲੇ ਉਹਦੇ ਕਮਰਾ ਪਾਤਾ। ਚਲੋ ਜੀ, ਦੁਨੀਆ ਆਉਂਦੀ ਆ, ਆਲੇ ਦੁਆਲੇ ਦੇ ਪਿੰਡ ਇਕੱਠੇ ਹੋ ਹੋ ਆਉਂਦੇ ਨੇ, ਗੱਡੀਆਂ ਰੇਹੜੀਆਂ ਭਰ ਭਰ ਮੱਥਾ ਟੇਕਦੇ ਨੇ ਕਿ ਸੁੱਖਾਂ ਬਾਰ ਆਉਂਦੀਆਂ ਨੇ। ਕੰਮ ਤਾਂ ਕੁਦਰਤੀ ਹੋ ਜਾਂਦੇ ਨੇ ਕਈ ਵਾਰੀ ਲੋਕਾਂ ਦੇ। ਉਹ ਕਹਿੰਦੇ ਨੇ ਜੀ ਅਸੀਂ ਤਾਂ ਸੁੱਖ ਸੁੱਖੀ ਤੀ, ਜੇ ਸੌ 'ਚੋਂ ਦਸ ਦੇ ਵੀ ਹੋ ਗਏ ਤਾਂ ਵੀ ਕਹਾਣੀ ਲੋਟ ਆ ਜਾਂਦੀ ਹੈ। ਉਹ ਉਹਨਾਂ ਨੇ ਭਾਈ ਕੀ ਕਰਿਆ ਇੱਕ ਦਿਨ, ਜਿਹੜੀ ਬੁੜੀ ਨੇ ਕਿਸੇ ਨੂੰ ਦੱਸੀ ਨਾ ਇਹ ਗੱਲ, ਬੁੜੀ ਤਾਂ ਸਮਝ ਗਈ ਵੀ ਲੈ ਆਹ ਕਮਲੇ ਲੋਕ ਕਹਿੰਦੀ ਕੀ ਕਰੀ ਫਿਰਦੇ ਨੇ, ਵੀ ਮੈਂ ਤਾਂ ਇੱਥੇ ਪਾਣੀ ਪੀ ਕੇ ਗਈ ਤੀ, ਗੁਲਗੁਲੇ ਮੇਰੇ ਤੋਂ ਡਿੱਗ ਪਏ।
ਅਤੇ ਉਹਨੇ ਦੱਸਿਆ ਕਿਸੇ ਨੂੰ ਨਾ। ਫਿਰ ਭਾਈ ਇੱਕ ਦਿਨ ਬੁੜਾ ਕਹਿੰਦਾ ਉਹਨੂੰ, ਬੁੜੀ ਨੂੰ ਘਰੇ, ਕਹਿੰਦਾ ਮੇਰਾ ਪਜਾਮਾ ਉੱਚਾ ਹੈ, ਗੋਡੇ ਤੋਂ ਫਟ ਗਿਆ, ਕਹਿੰਦਾ ਇਹਦੇ ਟਾਕੀ ਲਾ ਦੇ। ਅੱਗੇ ਲੋਕ ਟਾਕੀਆਂ ਲਾਉਂਦੇ ਹੁੰਦੇ, ਜੇ ਕਿਤੋਂ ਘਸ ਕੇ ਪਾਟ ਜਾਂਦਾ ਕੱਪੜਾ, ਫਿਰ ਉੱਥੇ ਟਾਕੀ ਲਾ ਦਿੰਦੀਆਂ ਬੁੜੀਆਂ। ਉਹ ਭਾਈ ਬੁੜੀ ਨੇ ਕੀ ਕਰਿਆ, ਟਾਕੀ ਤਾਂ ਕੀ ਲਾਉਣੀ ਤੀ, ਉਹਨੇ ਉਨਾ ਪਜਾਮਾ ਕੱਟ ਕੇ ਲੇੜ ਕੇ ਬੁੜੇ ਨੂੰ ਕਹਿੰਦੀ ਲੈ ਫੜ ਪਾ ਲੈ। ਜਦੋਂ ਲੱਗਿਆ ਪਾਉਣ, ਉਹ ਕਹਿੰਦਾ ਆਹ ਕੀ? ਕਹਿੰਦਾ ਇਹ ਨਾ ਪਜਾਮਾ ਨਾ ਕੱਛਾ, ਕਹਿੰਦਾ ਤੈਂ ਤਾਂ ਇਹ ਇੱਕ ਪਾਂਚਾ ਤਾਂ ਪਜਾਮੇ ਵਾਲਾ, ਇੱਕ ਪਾਂਚਾ ਕਹਿੰਦਾ ਗੋਡੇ ਤੋਂ ਤਾਂ ਹੈ। ਉਹਨੂੰ ਕਹਿੰਦੀ ਤੂੰ ਚੁੱਪ ਕਰਕੇ ਪਾ ਲੈ। ਕਹਿੰਦੀ ਉਹ ਕਹਿੰਦਾ ਚੁੱਪ ਕਰਕੇ ਤਾਂ ਪਾ ਲੂੰ, ਕਹਿੰਦਾ ਮੈਂ ਬਾਹਰ ਕਿਵੇਂ ਨਿਕਲੂ, ਮੈਨੂੰ ਤਾਂ ਹਰੇਕ ਟੀਚਰਾਂ ਕਰੂ। ਕਹਿੰਦੀ ਤੂੰ ਟੀਚਰਾਂ ਕਹਿਣਾ, ਕਹਿੰਦੀ ਮੈਂ ਤਾਂ ਸਾਰੇ ਪਿੰਡ ਨੂੰ ਪਾਉਣ ਲਾ ਦੂੰਗੀ ਪਜਾਮੇ, ਐਂ ਪਜਾਮੇ ਪਾਊ ਸਾਰਾ ਪਿੰਡ। ਉਹ ਕਹਿੰਦਾ ਉਹ ਕਿਵੇਂ? ਕਹਿੰਦੀ ਤੂੰ ਪਾ ਕੇ ਜਾ, ਜਿਹੜਾ ਵੀ ਕੋਈ ਤੈਨੂੰ ਟੋਕੂ, ਕਹਿੰਦਾ ਉਹਨੂੰ ਕਹਿੰਦੀ ਮੇਰੇ ਕੋਲ ਤੋਰ ਦੀਂ, ਕਹਿੰਦੀ ਵੀ ਸਾਡੇ ਘਰਦਿਆਂ ਨੂੰ ਪਤਾ ਹੈ ਤਾਂ ਵੀ ਜਾਣ ਕੇ ਕਰਿਆ ਸੀ, ਵੀ ਕੋਈ ਗੱਲ ਹੈ ਸਾਡੇ ਘਰਦਿਆਂ ਤੋਂ ਪੁੱਛ ਲਓ। ਚਲੋ ਜੀ, ਹੋ ਗਈ ਉਹੀ ਗੱਲ ਸਾਰੇ ਪਿੰਡ 'ਚ। ਜਿਹੜਾ ਵੀ ਕੋਈ ਦੇਖੇ, ਚਾਚਾ ਤੇਰੇ ਪਜਾਮਾ ਐਂ ਕਿਉਂ ਹੈ, ਬਾਬਾ ਜੀ ਤੇਰੇ ਪਜਾਮਾ ਐਂ ਕਿਉਂ ਹੈ? ਘਰੇ ਪੁੱਛ ਲਓ ਭਾਈ। ਆ ਕੇ ਪੁੱਛਿਆ ਕਰਨ, ਬੇਬੇ ਬਾਬਾ ਜੀ ਦਾ ਪਜਾਮਾ ਐਂ ਕਾਹਤੋਂ? ਕਹਿੰਦੀ ਨਹੀਂ ਹੋਰ ਲੈ ਤੁਹਾਨੂੰ ਪਤਾ ਹੀ ਨਹੀਂ, ਮੈਂ ਤਾਂ ਉੱਥੇ ਗਈ ਤੀ, ਕਹਿੰਦੀ ਮੱਥਾ ਟੇਕ ਕੇ ਆਈ ਹਾਂ ਸਮਾਧ 'ਤੇ, ਮੈਨੂੰ ਤਾਂ ਕਹਿੰਦੀ ਉੱਥੋਂ ਆਵਾਜ਼ ਆਈ ਤੀ ਵੀ ਜੇ ਐਂ ਪਜਾਮਾ ਪਾ ਦੇਂਗੀ ਨਾ ਆਪਦੇ ਘਰ ਵਾਲੇ ਦੇ, ਵੀ ਜਿੰਨੇ ਵੀ ਲੋਕ ਐਂ ਪਜਾਮਾ ਪਾਉਣਗੇ ਇੰਨੇ ਹੀ ਦੁੱਖ ਕੱਟੇ ਜਾਣਗੇ ਉਹਨਾਂ ਦੇ, ਵੀ ਇੱਕ ਪਾਂਚਾ ਦੂਜੇ ਪਾਂਚੇ ਤੋਂ ਜਿੰਨਾ ਵੀ ਉੱਪਰ ਹੋਊਗਾ ਓਨੀ ਉੱਪਰ ਹੀ ਕਹਿੰਦੀ ਰੋਗ ਭੱਜਣਗੇ, ਬਿਮਾਰੀਆਂ ਭੱਜਣਗੀਆਂ, ਦੁੱਖ ਭੱਜਣਗੇ, ਔਗਣ ਸਾਰੇ ਗੁਣ ਭੱਜਣਗੇ। ਕਹਿੰਦੀ ਗੁਣ ਭੱਜ ਭੱਜ ਆਉਣਗੇ, ਔਗਣ ਭੱਜਣਗੇ। ਉਹ ਕਹਿੰਦੀਆਂ ਅੱਛਾ। ਉਹਨਾਂ ਨੇ ਕੀ ਕਰਿਆ ਭਾਈ, ਸਾਰੀਆਂ ਸਮਾਧ 'ਤੇ ਮੱਥਾ ਟੇਕ ਆਈਆਂ, ਆ ਕੇ ਸਾਰੇ ਟੱਬਰਾਂ ਦੇ, ਬੁੜਿਆਂ ਦੇ ਕੀ ਮੁੰਡਿਆਂ ਦੇ ਕੀ, ਐਂ ਇੱਕ ਇੱਕ ਪਜਾਮਾ, ਚੰਗੇ ਭਲੇ ਪਜਾਮੇ ਵੱਢ ਕੇ ਐਂ ਲੇੜ ਕੇ ਪਾਤੇ ਭਾਈ, ਸਾਰਾ ਪਿੰਡ ਪਜਾਮੇ ਚਾੜਤਾ ਬੁੜੀ ਨੇ ਤਾਂ ਉਹੀ ਗੱਲ ਹੋਈ। ਐਨੇ ਭਾਈ ਬੁੜਾ ਕਹਿੰਦਾ ਤੈਂ ਤਾਂ ਉਹੀ ਗੱਲ ਕਰਤੀ, ਕਹਿੰਦਾ ਤਾਂ ਸਾਰਾ ਪਿੰਡ ਪਾਈ ਫਿਰਦਾ। ਕਹਿੰਦੀ ਤੈਨੂੰ ਕਿਉਂ, ਤੈਨੂੰ ਕਿਹਾ ਨਹੀਂ ਤੀ ਵੀ ਸਾਰੇ ਪਿੰਡ ਦੇ ਪਵਾ ਦੂੰਗੀ? ਕਹਿੰਦੀ ਉਹ ਦੇਖ ਗਾ, ਬੁੜੀ ਨੇ ਦੱਸਤਾ, ਉਹ ਦੇਖ ਗਾ, ਕਹਿੰਦੀ ਮੈਥੋਂ ਤਾਂ ਕਹਿੰਦੀ ਊਈਂ ਗੁਲਗੁਲੇ ਡਿੱਗ ਪਏ ਉੱਥੇ, ਉਹ ਨਾਲ ਮੈਂ ਪਾਣੀ ਪੀਤਾ, ਕਹਿੰਦੀ ਪਾਣੀ ਡੁੱਲ ਗਿਆ। ਕਹਿੰਦੀ ਪਾਗਲ ਲੋਕ, ਕਹਿੰਦੀ ਭੇਡਾਂ ਚਾਲ ਕਰਕੇ ਉੱਥੇ ਕਹਿੰਦੀ ਮਾਰ ਕੇ ਮੇਲਾ ਲੱਗਦਾ ਹੁਣ। ਕਹਿੰਦਾ ਅੱਛਾ ਐਂ ਹੋਈ ਤੀ ਗੱਲ? ਕਹਿੰਦੀ ਹੋਰ। ਭਾਈ ਬੁੜੇ ਨੇ ਜਾ ਕੇ ਬਾਹਰ ਗੱਲ ਕਰਤੀ ਬੁੜਿਆਂ ਲਵੇ, ਕਹਿੰਦਾ ਲੋਕ ਤਾਂ ਇਹੋ ਜਿਹੇ ਕਮਲੇ ਨੇ, ਕਹਿੰਦਾ ਵੀ ਮੇਰੇ ਘਰ ਵਾਲੀ ਤੋਂ ਐਂ ਹੋਇਆ ਉੱਥੇ, ਕਹਿੰਦਾ ਗੁਲਗੁਲੇ ਡਿੱਗ ਪਏ ਟੋਕਰਾ ਚੱਕਦੀ ਤੋਂ, ਕਹਿੰਦਾ ਉੱਥੇ ਮੇਲੇ ਹੀ ਲੱਗਣ ਲੱਗ ਗਏ। ਭਾਈ ਹੁੰਦੀ ਹਵਾਉਂਦੀ ਗੱਲ ਸਾਰੇ ਖਿੰਡ ਗਈ। ਫਿਰ ਉਹਦੇ ਵਾਂਗੂ ਅੱਗ ਦੇ ਵਰੋਲੇ ਵਾਂਗੂ ਕਾਹਨੂੰ ਗੱਲ ਟਿਕਦੀ ਹੈ।
ਰਾਜੇ ਕੋਲ ਵੀ ਪਹੁੰਚ ਗਈ, ਡਾਕੂਆਂ ਕੋਲ ਵੀ ਪਹੁੰਚ ਗਈ। ਭਾਈ ਜਿਹੜੇ ਡਾਕੂ ਤੇ ਉਹ ਆਪਦਾ ਟੂਮਾ ਛੱਲਾ ਜਿਹੜਾ ਚੜ੍ਹਾਇਆ ਤੀ, ਪੈਸਾ ਟਕਾ ਸਾਰਾ ਉਹ ਚੱਕ ਕੇ ਲੈ ਗਏ ਆਪਦਾ। ਰਾਜਾ ਆਇਆ, ਉਹਨੇ ਆਪਦਾ ਜਿਹੜਾ ਪਾਇਆ ਤੀ ਉੱਥੇ ਸਮਾਧ ਬਣਾਈ ਤੀ, ਕਮਰਾ ਪਵਾਇਆ, ਸਾਰਾ ਉਧੇੜ ਕੇ ਉਹ ਕਿਸੇ ਗਰੀਬ ਦੇ ਘਰੇ ਕਮਰਾ ਪਾਤਾ ਉਹਨੇ। ਹੁਣ ਤਾਂ ਪੁੰਨ ਲੱਗੂਗਾ ਹੀ। ਚਲੋ ਉਹ ਪਾਇਆ ਹੋਇਆ ਉੱਥੇ ਤਾਂ ਭਾਈ ਜਿਵੇਂ ਹੈਗਾ ਤੀ ਪਹਿਲਾਂ ਸਾਰਾ ਕੁਛ ਉਵੇਂ ਫੇਰ ਬਣ ਗਿਆ। ਲੋਕਾਂ ਨੇ ਜਿਹੇ ਜਿਹਾ ਜਿਹਨੂੰ ਕੁਛ ਮਿਲਿਆ, ਲੋਕ ਸਾਰੇ ਚੱਕ ਚੱਕ ਕੇ ਲੈ ਗਏ। ਜਿਹਾ ਜਿਹਾ ਖੇਤ ਹੈਗਾ ਤੀ ਸੁੰਨ ਮਸੁੰਨਾ, ਉਹੋ ਜਿਹਾ ਫੇਰ ਰਹਿ ਗਿਆ। ਇਹ ਜਿਹੇ ਗੱਲਾਂ ਤੋਂ ਭਾਈ ਬਣੀਆਂ ਨੇ ਇਹ ਗੱਲਾਂ ਵੀ ਭੇਡਾਂ ਚਾਲ, ਇਹਨੂੰ ਕਹਿੰਦੇ ਨੇ ਭੇਡ ਚਾਲ। ਬੁੜੀਆਂ ਤਾਂ ਐਂ ਗਾਹਾਂ ਦੀ ਗਾਹਾਂ ਆਹੀ ਜਿਹੀ ਗੱਲ ਬਣਾਉਂਦੀਆਂ ਨੇ ਬਸ। ਬੰਦੇ ਵੀ ਵਿੱਚ ਬਹੁਤ ਇਹੋ ਜਿਹੇ ਹੁੰਦੇ ਨੇ ਜਿਹੜੇ ਜਿਵੇਂ ਕਹਿੰਦੇ ਨੇ ਖੰਭਾਂ ਦੀਆਂ ਡਾਰਾਂ। ਇੱਕ ਕਹਿੰਦਾ ਖੰਭ ਉੱਡਿਆ ਜਾਂਦਾ, ਉਹ ਕਹਿੰਦਾ ਤੈਂ ਕਿੱਕ ਦੇਖਿਆ ਤੀ? ਕਹਿੰਦਾ ਮੈਂ ਤਾਂ ਡਾਰਾਂ ਹੀ ਦੇਖੀਆਂ ਨੇ ਉੱਡੀਆਂ ਜਾਂਦੀਆਂ। ਉਸ ਗੱਲ ਵਾਂਗੂ ਭਾਈ ਇੰਨੀ ਕੁ ਮੇਰੀ ਬਾਤ ਵੀ ਆਪਦੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਕਿਸੇ ਦੇ ਕਹੇ ਕਹਾਏ। ਜੋ ਪਰਮਾਤਮਾ ਨੇ ਦੇਣਾ ਆਪਾਂ ਨੂੰ ਘਰੇ ਬੈਠਿਆਂ ਨੂੰ, ਆਪਦੀ ਮਿਹਨਤ ਦਾ ਦੇਣਾ ਔਰ ਆਪਦੇ ਮਨ ਦੀ ਸੱਚਾਈ ਦਾ ਦੇਣਾ। ਝੂਠ ਨਾ ਬੋਲੋ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ, ਮਾੜਾ ਨਾ ਕਰੋ, ਕਿਸੇ ਦਾ ਪਿਛਾਂਹ ਨਾ ਤੱਕੋ, ਪਿੱਛਾ ਤੱਕਿਆ ਬਹੁਤ ਮਾੜਾ ਹੁੰਦਾ। ਕਿਸੇ ਦੀ ਚੋਰੀ ਨਾ ਕਰੋ, ਬਸ ਕਿਸੇ ਨੂੰ ਕੋਈ ਗਲਤ ਸ਼ਬਦ ਨਾ ਬੋਲੋ। ਧੰਨਵਾਦ ਜੀ। ਜੋ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਕਹਾਣੀ ਮੇਰੀ। ਇਹ ਛੋਟੀ ਮੋਟੀਆਂ ਬਾਤਾਂ ਜੀਆਂ ਮੈਂ ਪਾਉਂਦੀ ਰਹਿੰਦੀ ਹਾਂ ਹੁਣ, ਸੁਣਿਆ ਕਰੋ ਸਾਰੀਆਂ। ਇਹਨਾਂ 'ਚ ਸਿੱਖਿਆ ਵੀ ਮਿਲਦੀ ਹੈ, ਮਨੋਰੰਜਨ ਵੀ ਭਰੀਆਂ ਵੀ ਹੁੰਦੀਆਂ ਨੇ। ਸਤਿ ਸ੍ਰੀ ਅਕਾਲ ਜੀ।